ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਤੇ ਉਹ ਮੈਂ ਤੁਹਾਡੇ ਨਾਲ ਗੱਲ ਕਰਨੀ, ਜਦੋਂ ਮੇਰੇ ਸੱਟ ਲੱਗੀ ਆ, ਤੁਹਾਨੂੰ ਪਤਾ ਟੋਰਾਂਟੋ ਮੈਚ ਤੇ, ਤੇ ਢਿੱਲੋਂ ਸੀ ਰੇਡਰ ਪਾਕਿਸਤਾਨ ਦਾ, ਉਹਦੇ ਨਾਲ ਸਟਰਗਲ ਹੁੰਦਾ ਪਿਆ ਸਾਡਾ ਤੇ ਭਿੜਦਿਆਂ ਢੇਰੀਆਂ ਕੋਲ ਮੇਰੇ ਗੋਡੇ ਨੂੰ ਜਰਕ ਵੱਜੀ, ਜਿਵੇਂ ਗੋਡੇ ਅੰਦਰਲੀ ਸਾਈਡ ਨੂੰ ਝਟਕਾ ਵੱਜ ਗਿਆ ਗੋਡੇ ਦਾ, ਤੇ ਉਹ ਮੈਂ ਡਿੱਗ ਗਿਆ ਉੱਥੇ। ਤੇ ਉਹ ਕਲਿੱਪਾਂ ਤੁਹਾਨੂੰ ਪਤਾ ਸਾਰੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਬੜੀਆਂ ਪੈ ਗਈਆਂ, ਸਾਰੇ ਕਿਤੇ ਵਾਇਰਲ ਹੋ ਗਈਆਂ, ਚਲੋ ਪਿਆਰ ਕਰਦੇ ਸਾਰੇ, ਹੈ ਨਾ। ਤੇ ਉਹ ਨਾ ਇੱਕ ਫੇਸਬੁੱਕ ਤੇ ਤੁਸੀਂ ਸਾਰੇ ਦੇਖ ਲਿਓ, ਫੇਸਬੁੱਕ ਤੇ ਇੱਕ ਸ਼ਾਇਦ ਪੇਜ ਵਾਲਾ ਮਨਦੀਪ ਖੋਖਰ ਆ ਸ਼ਾਇਦ ਵੀ ਕੋਈ ਮੁੰਡੇ ਦਾ ਨਾਂ, ਆਈਡੀ ਉਹਦੀ, ਉਹਨੇ ਵੀਡੀਓ ਪਾਈ ਇਦਾਂ ਸੱਟ ਲੱਗੀ ਦੀ। ਉਹਦੇ ਥੱਲੇ ਨਾ ਮੇਰੇ ਪਾਕਿਸਤਾਨ ਵਾਲੇ ਵੀਰ ਜਿਹੜੇ ਲੋਕ, ਮੇਰੇ ਭਰਾ, ਅਵਾਮ ਜਿਹੜੀ ਪਾਕਿਸਤਾਨ ਦੀ, ਉਹਨਾਂ ਸਾਰਿਆਂ ਦੇ ਬੜੇ ਕਮੈਂਟ ਆਏ ਯਾਰ, ਬੜੇ ਗਲਤ ਕਮੈਂਟ ਕੀਤੇ ਸਾਰਿਆਂ ਨੇ। ਪਤਾ ਨਹੀਂ ਕੀ ਉਹਨਾਂ ਦੇ ਦਿਲ ਦੇ ਵਿੱਚ ਆ ਜਾਂ ਕਿਉਂ ਇਦਾਂ, ਜਾਂ ਮਤਲਬ ਆਪਦੇ ਜਿਹੜੇ ਪਾਕਿਸਤਾਨ ਦੇ ਪਲੇਅਰ ਆ ਉਹਨਾਂ ਨੂੰ ਸਟਾਰ ਸਮਝਦੇ ਆ, ਵੀ ਤਗੜੇ ਸਮਝਦੇ ਵੀ ਉਹੀ ਤਗੜੇ ਆ, ਪਤਾ ਨਹੀਂ ਕੀ ਚੱਕਰ ਆ। ਪਰ ਮੈਂ ਤੇ ਮੇਰੀ ਸੋਚਣੀ ਹੈ, ਮੈਂ ਤੇ ਇਹ ਸਮਝਦਾ ਵੀ ਮੈਨੂੰ ਪਾਕਿਸਤਾਨ ਦੇ ਜਿਹੜੇ ਇਹ ਲੋਕ ਆ ਪਿਆਰ ਬਹੁਤ ਕਰਦੇ ਯਾਰ, ਮੈਂ ਤੇ ਇਹ ਸੋਚਦਾ, ਪਰ ਮੈਨੂੰ ਥੋੜ੍ਹਾ ਜਿਹਾ ਨਾ ਮੇਰੇ ਮਨ 'ਚ ਡਾਊਟ ਜਿਹਾ ਬਿਠਾ ਤਾ ਵਾ ਵੀ ਪਰ ਇਹ ਨਾ ਉਲਟ ਕੰਮ ਹੋ ਗਿਆ। ਤੇ ਉਹ ਸਾਰੇ ਕਿਸੇ ਨੇ ਲਿਖਿਆ ਵੀ ਇਹ ਢਿੱਲੋਂ ਬ੍ਰੈਂਡ ਆ, ਢਿੱਲੋਂ ਇਹਦੇ ਕੋਲੋਂ ਫੜਿਆ ਨਹੀਂ ਜਾਂਦਾ ਜਾਂ ਇਦਾਂ ਹੋਰ ਬੜਾ ਕੁਝ ਵੀ। ਹਾਂ, ਇਹ ਵੀ ਲਿਖਿਆ ਵੀ ਪਖੰਡ ਕਰ ਰਿਹਾ, ਜਾਣ ਕੇ ਕੀਤਾ ਇਹਨੇ। ਇੱਕ ਨੇ ਤੇ ਐਂਡ ਹੀ ਕਰਾ ਤਾ, ਉਹਨੇ ਲਿਖਿਆ ਵੀ ਮੈਂ 10 ਵਾਰੀ ਵੀਡੀਓ ਵੇਖ ਲਈ ਆ ਤੇ ਮੈਨੂੰ ਤੇ ਕਿਤੇ ਲੱਗਾ ਨਹੀਂ ਇਹਦੇ ਸੱਟ ਲੱਗੀ ਆ, ਐਵੇਂ ਪਖੰਡ ਕਰਨ ਡਿਆ, ਇੱਥੋਂ ਉਹ ਫੜਿਆ ਨਹੀਂ ਜਾਂਦਾ। ਮੈਂ ਨਾ ਵੀ ਜੇ ਉਹਨੂੰ ਵੀਰ ਨੂੰ ਕਹਿਣਾ ਚਾਹੁੰਦਾ, ਜੇ ਤੂੰ 10 ਵਾਰੀ ਵੀਡੀਓ ਵੇਖ ਲਈ ਨਾ, ਫਿਰ ਤੈਨੂੰ ਕੱਖ ਦਾ ਨਹੀਂ ਪਤਾ ਕਬੱਡੀ ਦਾ, 1% ਵੀ। ਜੇ ਤੈਨੂੰ ਤਾਂ ਵੀ 10 ਵਾਰੀ ਵੀਡੀਓ ਵੇਖਣ ਤੇ ਵੀ ਨਹੀਂ ਪਤਾ ਲੱਗਾ ਨਾ ਵੀ ਮੇਰੇ ਸੱਟ ਲੱਗੀ ਆ ਕਿ ਨਹੀਂ, ਜਾਂ ਮੈਂ ਪਖੰਡ ਕਰ ਰਿਹਾ, ਫਿਰ ਤੇਰਾ ਔਖਾ ਭਰਾ। ਬਾਕੀ ਚਲੋ ਜਿਹੜੇ ਪਿਆਰ ਕਰਦੇ ਦਿਲੋਂ, ਉਹ ਹੈਗੇ ਵੀ ਪਾਕਿਸਤਾਨ ਦੇ, ਹੋਰ ਵੀ ਵਿੱਚ ਕਈ ਲੋਕੀ ਹੈਗੇ ਜਿਨ੍ਹਾਂ ਚਲੋ ਕਿਹਾ, ਸਾਰਿਆਂ ਨੇ ਵਧੀਆ ਕਮੈਂਟ ਕੀਤੇ ਵੀ ਠੀਕ ਹੋ ਜੇ ਜਲਦੀ ਸੱਟ, ਮਾੜਾ ਹੋਇਆ ਜੇ ਵੱਡੇ ਲੋਕਾਂ ਨੇ ਪਾਕਿਸਤਾਨ ਨੇ ਕਿਹਾ ਵੀ, ਪਰ ਜ਼ਿਆਦਾਤਰ
ਸانوں ਸਾਡੀ ਹਕੂਮਤ ਨੇ ਪਤਾ ਨਹੀਂ ਕੀ ਕਹਿ ਦੇਣਾ। ਉਦੋਂ ਤੋਂ ਆਇਆ ਯਾਰ। اور 2020-21 ਦੇ ਕੱਪ ਤੋਂ ਬਾਅਦ ਵੀ ਸਾਡੇ ਮੁਲਕ ਦੀ ਕਬੱਡੀ ਬਹੁਤ ਤਾਂਹ ਗਈ ਹੈ ਯਾਰ। You are great man ਯਾਰ, you are a great player, we apologize. ਹਾਂ, ਅਸੀਂ ਐਜ਼ ਏ ਕਬੱਡੀ ਦੀ ਕਮਿਊਨਿਟੀ ਜਿਹੜੀ ਆ, ਉਹ ਸਾਰੇ ਕੋਚਾਂ ਦੀ ਤਰਫੋਂ, ਸਾਰੇ ਸੀਨੀਅਰ ਪਲੇਅਰ, ਹਾਂ, ਤੂੰ ਤਾਂ ਮਾਸ਼ਾਅੱਲਾ 17 ਹੈਗਾ, ਤੇਰੇ ول ਮੂੰਹ ਚੱਕ ਕੇ ਜਿਹਨੇ ਭੌਂਕਣਾ, ਥੁੱਕ ਆਪਣੇ ਮੂੰਹ ਤੇ ہونی۔ ਜਾਂ ਤਾਂ ਤੈਨੂੰ ਬਿਲਾਲ ਢਿੱਲੋਂ ਨੇ ਕੁਛ ਕਿਹਾ ਹੋਵੇ। ਨਹੀਂ ਯਾਰ, ایتھے تاں ہیرے ਨੂੰ ਨਹੀਂ ਮਾਫ਼ ਕੀਤਾ ਲੋਕਾਂ ਨੇ۔ اوہ 2 ਸਾਲ ਵਿਚਾਰੇ ਦੇ ਗੋਡਾ جیہڑا وا اوہ نکل ਗਿਆ سیگا، ਲਿਗਾਮੈਂਟ ਟੁੱਟ گیا سی، اوہنوں نہیں معاف کیتا، رانے علی شان ਨੂੰ نہیں معاف ਕੀਤਾ۔ ایتھے تاں ملک بنیامین ਨੂੰ ਨਹੀਂ ਲੋਕ معاف کردے۔ تے باؤ جے تینوں کہہ تا تے کوئی گل نہیں۔ تے دونوں پاسے ہی، تہاڈے والے پاسے وی کئی ایداں دے آ، جداں پچھلے سال ہیرے دی ٹکر ہوئی شیلو نال، تے اوہ شیلو جیہڑا اوہنے ڈک تا اک دو ساہ، تے اوہ ہیرے دے پچھلے سال تینوں پتا سٹ لگی سیگی، آپریشن ہلے نہیں سی کرایا اوہنے، فیر مڑ کے بعد چ آن کے آپریشن وی کرایا، تے اوہ ڈر ڈر کے کھیلدا، ہلے تک کئی واری ڈر ڈر کے کھیلدا، احتیاط کردا۔ تے تہاڈے بندیاں نے بہت سارے پا تے سی ایداں دے۔ تے ایہہ کوئی گل نہیں، اسیں تیرے کول معذرت کردے آں ویریا۔
ਸੋਹਣਿਆ। ਹਾਂ, ਤੇ ਅੱਲਾ ਤੈਨੂੰ ਖੁਸ਼ ਰੱਖੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।